ਇੱਕ ਵਾਰੀ ਦਸਵੇਂ ਪਾਤਸ਼ਾਹ ਮਹਾਰਾਜ ਗੁਰੂ ਕਲਗੀਧਰ ਜੀ ਸਿੱਖਾਂ ਨੂੰ ਆਖਦੇ ਆ ਵੀ ਘੋੜਾ ਕਾਠੀ ਪਾ ਕੇ ਲੈ ਕੇ ਆਓ, ਅਸੀਂ ਕਿਸੇ ਪਾਸੇ ਜਾਣਾ ਹੈ। ਗੁਰੂ ਕੇ ਸਿੱਖਾਂ ਨੇ ਸਤਿਗੁਰੂ ਜੀ ਦਾ ਘੋੜਾ ਕਾਠੀ ਪਾ ਕੇ ਤੇ ਲੈ ਕੇ ਆਏ। ਹਜੂਰ ਜਦੋਂ ਘੋੜੇ ਤੇ ਅਸਵਾਰ ਹੋਣ ਲੱਗੇ ਤੇ ਅਚਨਚੇਤ ਇੱਕ ਹਜੂਰ ਨੇ ਬਚਨ ਕਿਹਾ, ਅਚਾਨਕ ਇੱਕ ਬਚਨ ਆਖਿਆ। ਕਹਿਣ ਲੱਗੇ, ਗੁਰਸਿੱਖੋ, ਤੁਹਾਡੇ ਵਿੱਚੋਂ ਕੋਈ ਹੈ ਵੀ ਅਸੀਂ ਘੋੜੇ ਦੀ ਰਕਾਬ ਵਿੱਚ ਪੈਰ ਰੱਖ ਕੇ ਘੋੜੇ ਤੇ ਅਸਵਾਰ ਹੋਈਏ, ਇੰਨੇ ਸਮੇਂ ਅੰਦਰ ਕੋਈ ਸਮੁੱਚੀ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅਰਥ ਕਰ ਦੇਵੇ? ਅਸੀਂ ਘੋੜੇ ਤੇ ਸਵਾਰ ਹੋਣਾ, ਇੱਕ ਮਿੰਟ ਵੀ ਨਹੀਂ ਲੱਗਦਾ, ਤੇ ਇੰਨੇ ਸਮੇਂ ਦੇ ਅੰਦਰ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਰੀ ਬਾਣੀ ਦੇ ਅਰਥ ਕਰਕੇ ਸੁਣਾ ਦੇਵੇ। ਹੁਣ ਸਿੱਖ ਸੋਚੀ ਪੈ ਗਏ ਵੀ ਬਾਣੀ ਇੰਨੀ ਬੇਅੰਤ ਹੈ, ਅੰਮ੍ਰਿਤ ਬਾਣੀ ਦਾ ਤੇ ਖਜ਼ਾਨਾ ਇੰਨਾ ਬੇਅੰਤ ਹੈ ਵੀ ਸਾਲਾਂ ਬੱਧੀ ਸਮਾਂ ਲੱਗ ਜਾਏ ਤਾਂ ਵੀ ਇਹਦਾ ਵਿਸਤਾਰ ਨਾਲ ਅਰਥ ਪੜ੍ਹਨਾ ਵਿਚਾਰਨਾ ਬਹੁਤ ਮੁਸ਼ਕਲ ਦੀ ਬਾਤ ਹੈ, ਕਿਉਂਕਿ ਗੁਰਬਾਣੀ ਬੇਅੰਤ ਹੈ, ਤੂੰ ਬੇਅੰਤ ਕੋ ਬਿਰਲਾ ਜਾਣੈ। ਹੁਣ ਸਾਹਿਬ ਨੇ ਇਹੋ ਜਿਹਾ ਸਵਾਲ ਕੀਤਾ ਹੋਇਆ। ਇਤਿਹਾਸ ਕਹਿੰਦੇ ਵੀ ਪਿੱਛੇ ਇੱਕ ਸਿੱਖ ਖਲੋਤਾ ਹੈ ਤੇ ਉਹ ਗੁਰੂ ਚਰਨਾਂ ਵਿੱਚ ਲਾਗੇ ਆਇਆ, ਚਰਨਾਂ ਤੇ ਮੱਥਾ ਟੇਕ ਕੇ ਦਸਮ ਪਾਤਸ਼ਾਹ ਤੇ ਕਹਿਣ ਲੱਗਿਆ ਵੀ ਸਤਿਗੁਰੂ ਕਿਰਪਾ ਤੁਸੀਂ ਕਰਿਓ, ਸਮੁੱਚੀ ਬਾਣੀ ਦੇ ਅਰਥ ਮੈਂ ਕਰਾਂਗਾ, ਕਿਰਪਾ ਤੁਸੀਂ ਕਰਿਓ। ਮਹਾਰਾਜ ਸੱਚੇ ਪਾਤਸ਼ਾਹ ਨੇ ਕਹਿਣ ਲੱਗੇ ਵੀ ਸਿੱਖਾ ਸ਼ਾਬਾਸ਼ ਹੈ ਜੇ ਤੂੰ ਇੰਨੇ ਸਮੇਂ ਅੰਦਰ ਅਰਥ ਕਰੇ। ਹਜੂਰ ਰਕਾਬ ਵਿੱਚ ਪੈਰ ਰੱਖ ਕੇ ਘੋੜੇ ਤੇ ਅਸਵਾਰ ਹੋਣ ਲੱਗੇ। ਉਸ ਸਿੱਖ ਨੇ ਉੱਚੀ ਆਵਾਜ਼ ਵਿੱਚ ਬਚਨ ਆਖਿਆ, ਸਤਿਗੁਰੂ ਜੀ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਆ ਸਮੁੱਚੀ ਬਾਣੀ ਦੇ ਅਰਥ ਨੇ। ਹਜੂਰ ਨੇ ਉਹਨੂੰ ਸੀਨੇ ਨਾਲ ਲਾ ਕੇ ਬਚਨ ਆਖੇ, ਕਹਿਣ ਲੱਗੇ, ਹਾਂ, ਸਾਰੀ ਬਾਣੀ ਦਾ ਸੁਨੇਹਾ ਤੇ ਇਹੀ ਹੈ, ਇੱਕ ਓੰਕਾਰ ਪਰਮਾਤਮਾ ਇੱਕ ਹੈ, ਸਤਿਗੁਰ ਪ੍ਰਸਾਦ ਉਹ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਤੇ ਤਾਂ ਕਰਕੇ ਜਿਹੜਾ ਸਿੱਖ ਹੈ ਨਾ, ਕੁਛ ਵੀ ਦਾਤ ਹੈ ਉਹ ਇੱਕ ਪਰਮਾਤਮਾ ਦੇ ਚਰਨਾਂ ਵਿੱਚੋਂ ਹੀ ਮੰਗਦਾ ਹੈ, ਗੁਰੂ ਦੀ ਕਿਰਪਾ ਨਾਲ ਹੀ ਦਾਤ ਝੋਲੀ ਵਿੱਚ ਪੈਂਦੀ ਹੈ। ਮੈਂ ਬੇਨਤੀ ਜਿਹੜੀ ਕਹਿ ਰਿਹਾ, ਇੱਕ ਸ਼ਬਦ ਨੂੰ ਆਧਾਰ ਬਣਾਇਆ ਹੈ, ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਗੁਰੂ ਗ੍ਰੰਥ ਸਾਹਿਬ ਦੀ ਤੁਸੀਂ ਬਾਣੀ ਪੜ੍ਹੋ, ਸਤਿਗੁਰੂ ਦੀ ਬਾਣੀ ਵਿੱਚ ਇੱਕ ਬਚਨ ਹੈ, ਸਾਹਿਬ ਕਹਿਣ ਲੱਗੇ, ਹਰ ਇੱਕੋ ਦਾਤਾ ਸੇਵੀਐ, ਹਰ ਇੱਕ ਧਿਆਈਐ, ਹਰ ਇੱਕੋ ਪਾਸੋਂ ਮੰਗੀਐ, ਮਨ ਚਿੰਦਿਆ ਪਾਈਐ। ਹੇ ਭਾਈ, ਤੂੰ ਇੱਕ ਦਾਤੇ ਨੂੰ ਚੇਤਾ ਕਰਿਆ ਕਰ, ਇੱਕ ਨੂੰ ਸੇਵਿਆ ਕਰ, ਇੱਕ ਪਾਸੋਂ ਮੰਗਿਆ ਕਰ, ਤੇ ਉਸੇ ਮਾਲਕ ਦੇ ਦਰ ਤੋਂ ਹੀ ਤੇਰੀ ਝੋਲੀ ਵਿੱਚ ਹਰ ਤਰ੍ਹਾਂ ਦੇ ਸੁੱਖ ਦੀ ਦਾਤ ਤੇਰੀ ਝੋਲੀ ਵਿੱਚ ਪਏਗੀ।